ਦਾ ਬਹੁਤ ਬਹੁਤ ਧੰਨਵਾਦ ਹੈ। ਮੈਂ ਵਿਕਾਸ ਵਾਸਤੇ ਜਿੱਥੇ ਵੀ ਮੈਨੂੰ ਕੋਈ ਲੋੜ ਪੈਂਦੀ ਹੈ, ਮੈਂ ਉਹਨਾਂ ਨਾਲ ਜਾਊਂਗਾ। ਵਿਕਾਸ ਜੇ ਉਹ ਗਲੀਆਂ ਨਾਲੀਆਂ ਹੈ, ਸਫਾਈ ਦਾ ਪ੍ਰਬੰਧ ਹੈ, ਕੋਈ ਲਾਈਟ ਦਾ ਪ੍ਰਬੰਧ ਹੈ, ਪਹਿਲ ਤਾਂ ਭਾਈਚਾਰੇ ਨੂੰ ਹੈ। ਭਾਈਚਾਰਾ ਕਾਇਮ ਰੱਖਣਾ ਹੈ। ਕਿਸੇ ਨੂੰ ਕਲ- ਕੋਈ ਲੜਾਈ ਹੈ, ਕਿਸੇ ਨੇ ਕੋਈ ਥਾਣੇ ਨਹੀਂ ਜਾਣਾ। ਸਭ ਤੋਂ ਪਹਿਲਾਂ ਆਪਾਂ ਆਪਸ ਬੈਠ ਕੇ ਨਿਬੇੜਾਂਗੇ। ਮੇਰੀ ਇਹੀ ਲੋਕਾਂ ਨੂੰ ਅਪੀਲ ਹੈ ਕਿ ਇੱਕ ਥਾਂ ਬੈਠ ਕੇ ਆਪਾਂ ਨਿਬੇੜਾਂਗੇ, ਕਿਸੇ ਨੇ ਕੋਈ ਕਲੇ ਆਪ 'ਚ ਲੜਨਾ ਨਹੀਂ, ਭਾਈਚਾਰਾ ਕਾਇਮ ਰੱਖਣਾ ਹੈ।